ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਆਮ ਜਿਹੜੀ ਸਮੱਸਿਆ ਆ, ਗੋਡਿਆਂ ਦਾ ਦਰਦ, uric acid ਅਤੇ ਆਰਥਰਾਈਟਸ ਬਾਰੇ। ਬਹੁਤ ਸਾਰੇ ਲੋਕ ਸੋਚਦੇ ਆ ਕਿ ਇਹ ਸਿਰਫ ਮਤਲਬ ਬੁੱਢੇ ਲੋਕਾਂ ਨੂੰ ਹੀ ਹੁੰਦਾ ਆ, ਪਰ ਅੱਜ ਕੱਲ੍ਹ ਇਹ 30 ਤੋਂ 35 ਸਾਲ ਦੀ ਉਮਰ ਤੋਂ ਹੀ ਯਾਨੀ ਕਿ ਇਹ ਸਮੱਸਿਆ ਸ਼ੁਰੂ ਹੋਣ ਲੱਗ ਪੈਂਦੀ ਹੈ, ਹੈ ਨਾ। ਅਤੇ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਇਹਦੇ ਕਾਰਨਾਂ ਦੀ, ਸਭ ਤੋਂ ਵੱਡਾ ਕਾਰਨ ਹੈਗਾ ਵੱਧ ਵਜਨ। ਜੇ ਜ਼ਰੂਰਤ ਤੋਂ ਜ਼ਿਆਦਾ ਵਜਨ ਹੋਊਗਾ ਤਾਂ ਉਹ ਗੋਡਿਆਂ 'ਤੇ ਉਹਦਾ ਭਾਰ ਪਊਗਾ, ਜਿਹਦੇ ਕਰਕੇ ਗੋਡਿਆਂ ਦੀ ਪ੍ਰੋਬਲਮ ਆਊਗੀ। ਮੇਨ ਇਹਦਾ ਪਹਿਲਾ ਕਾਰਨ ਇਹ ਹੈ। ਦੂਜਾ ਕਾਰਨ ਹੈਗਾ ਪੁਰਾਣੀ ਚੋਟ ਜਾਂ ਜਿਹੜੀ ਕੋਈ ਸੱਟ ਲੱਗੀ ਹੋਵੇ, ਉਹਦੇ ਕਰਕੇ ਵੀ ਇਹ ਉੱਭਰ ਆਉਂਦੀ ਹੈ। ਤੀਜਾ, ਜਿੱਦਾਂ ਸਾਡੇ ਮਤਲਬ ਕਈ ਜਿੰਮ ਯੂਜ਼ ਕਰਦੇ ਆ, ਉਹ ਜਿੰਮ 'ਤੇ ਐਕਸਰਸਾਈਜ਼ ਕਰਦੇ ਆ, ਉਹ ਜ਼ਿਆਦਾ ਨਾ ਭਾਰ ਚੱਕ ਲੈਂਦੇ ਕਈ ਵਾਰੀ। ਜਦੋਂ ਭਾਰ ਜ਼ਿਆਦਾ ਚੱਕ ਲੈਂਦੇ ਆ, ਉਹਨਾਂ ਦੇ ਗੋਡਿਆਂ 'ਤੇ ਜਾਂ ਮੋਢਿਆਂ 'ਤੇ ਇੰਜਰੀ ਹੋ ਜਾਂਦੀ ਹੈ, ਜਿਹੜੀ ਖਾਸ ਕਰ ਜਿਹੜੀ ਇੰਜਰੀ ਹੁੰਦੀ ਬਹੁਤ ਡੀਪ ਮਸਲ ਦੇ ਵਿੱਚ ਹੋ ਜਾਂਦੀ ਹੈ। ਇਹ ਵੀ ਇੱਕ ਕਾਰਨ ਹੈ। ਬਾਕੀ ਹੱਡੀਆਂ ਦੇ ਵਿੱਚ ਕੈਲਸ਼ੀਅਮ ਦੀ ਜਿਹੜੀ ਕਮੀ ਆ, ਉਹ ਤਾਂ ਇਹਦਾ ਕਾਰਨ ਹੈ ਹੀ, ਹੈ ਨਾ, ਕਿਉਂਕਿ ਜ਼ਰੂਰੀ ਕੈਲਸ਼ੀਅਮ ਨਹੀਂ, ਜਦੋਂ ਵਿਟਾਮਿਨ D3 ਵੀ ਜਦੋਂ ਘੱਟ ਜਾਂਦਾ, ਉਹਦੇ ਨਾਲ ਜਿਹੜੀਆਂ ਕੈਲਸ਼ੀਅਮ ਵੀ ਹੋਵੇ, ਪਰ ਕੈਲਸ਼ੀਅਮ ਹੱਡੀਆਂ ਨੂੰ ਪੂਰੀ ਤਰ੍ਹਾਂ ਲੱਗਦਾ ਨਹੀਂ, ਜਿਹਦੇ ਕਰਕੇ ਗੋਡਿਆਂ ਦੇ ਵਿੱਚ ਦਰਦ ਹੁੰਦਾ ਹੈ। ਬਾਕੀ ਖੂਨ ਦੇ ਵਿੱਚ ਜਦੋਂ uric acid ਵੱਧ ਜਾਂਦਾ ਆ, ਉਹਦੇ ਨਾਲ ਜਿਹੜੇ ਕ੍ਰਿਸਟਲ ਜੰਮ ਜਾਂਦੇ ਆ, ਉਹਦੇ ਨਾਲ ਜਿੱਦਾਂ ਜੋੜਾਂ ਦੇ ਵਿੱਚ, ਤਦ ਵੀ ਯਾਨੀ ਕਿ ਗੋਡਿਆਂ ਦੇ ਵਿੱਚ ਇਹ ਪ੍ਰੋਬਲਮ ਹੋ ਜਾਂਦੀ ਆ। ਅਤੇ ਇੱਕ ਹੋਰ ਕਾਰਨ ਹੈ ਆਰਥਰਾਈਟਸ ਵੀ ਹੈ, ਗਠੀਆ ਵੀ ਹੈਗਾ ਨਾ। ਇਹ ਸਾਰੇ ਜਿਹੜੇ ਕਾਰਨ ਆ, ਗੋਡਿਆਂ ਦੀ ਜਿਹੜੀ ਹੈ ਨਾ ਕਾਰਟੀਲੇਜ ਆ, ਜਿੱਦਾਂ ਆਪਾਂ ਕਹਿ ਲਈਏ ਮੈਲਾ ਜਿਹਨੂੰ ਕਹਿੰਦੇ, ਮਾਸਪੇਸ਼ੀ ਕਹਿੰਦੇ ਆ, ਜਦੋਂ ਉਹ ਘਿਸਣ ਲੱਗਦੀ ਆ, ਉਹਦੇ ਕਰਕੇ ਦਰਦ ਪੈਦਾ ਹੁੰਦਾ ਹੈ। ਜਦੋਂ ਉਹਦੀ ਗੋਡੇ ਦੀ ਮੂਵਮੈਂਟ ਹੁੰਦੀ ਆ, ਜਦੋਂ ਕਾਰਟੀਲੇਜ ਪਤਲੀ ਹੋ ਜਾਂਦੀ ਹੈ, ਉਹ ਰਗੜ ਦੇ ਨਾਲ ਫਿਰ ਬਹੁਤ ਜ਼ਿਆਦਾ ਜਿਹੜਾ ਦਰਦ ਹੋ ਜਾਂਦਾ ਹੈ। ਫਿਰ ਜਿਹੜਾ ਦੂਜਾ ਕਾਰਨ uric acid ਆ। uric acid ਕਰਕੇ ਮਤਲਬ ਜਦੋਂ ਜ਼ਿਆਦਾ ਵਧਣ ਲੱਗ ਪੈਂਦਾ ਬੋਡੀ ਦੇ ਵਿੱਚ ਜਦੋਂ ਇਹ, ਅਤੇ ਇਹ ਕੀ ਕਰਦਾ, ਖੂਨ ਦੇ ਵਿੱਚ ਵੱਧ ਜਾਂਦਾ। ਖੂਨ ਦੇ ਵਿੱਚ ਜਦੋਂ ਵੱਧ ਜਾਂਦਾ ਆ ਅਤੇ ਇਹ ਜੋੜਾਂ ਦੇ ਵਿੱਚ ਕ੍ਰਿਸਟਲ ਬਣਾਉਂਦਾ, ਕ੍ਰਿਸਟਲ ਜਿੱਦਾਂ ਜੰਮ ਜਾਂਦਾ ਹੈ। ਜਦੋਂ ਫਿਰ ਜੋੜਾਂ ਵਿੱਚ ਪਹੁੰਚਦਾ ਆ ਅਤੇ ਇਹ ਫਿਰ ਯਾਨੀ ਕਿ ਇਕੱਲੇ ਗੋਡਿਆਂ 'ਚ ਨਹੀਂ, ਫਿਰ ਹੱਥਾਂ ਪੈਰਾਂ 'ਤੇ ਸਾਰਿਆਂ ਵਿੱਚ ਸੋਜ ਪੈਦਾ ਕਰਦਾ ਆ, ਲਾਲੀ ਪੈਦਾ ਹੋ ਜਾਂਦੀ, ਤਿੱਖਾ ਦਰਦ ਹੁੰਦਾ ਆ, ਕਈ ਵੇਲੇ ਬਹੁਤ ਜਿਹੜਾ ਸਹਿਣ ਸ਼ਕਤੀ ਨਹੀਂ ਹੁੰਦੀ, ਅਤੇ ਇਹਨੂੰ ਆਪਾਂ ਗਾਊਟੀ ਆਰਥਰਾਈਟਸ ਵੀ ਜਿੱਦਾਂ ਕਹਿ ਦਿੰਦੇ ਹਾਂ। ਅਤੇ ਜਿਹੜੀਆਂ ਅੱਗੇ ਜੇ ਆਪਾਂ ਗੱਲ ਕਰੀਏ ਇਕੱਲੇ ਆਰਥਰਾਈਟਸ ਦੀ, ਅਤੇ ਆਰਥਰਾਈਟਸ ਨੂੰ ਜਿਹਨੂੰ ਆਪਾਂ ਰੂਮੇਟਾਇਡ ਆਰਥਰਾਈਟਸ ਕਹਿ ਦਿੰਦੇ ਹਾਂ, ਇਹ ਸਿਰਫ ਵੱਡੀ ਉਮਰ ਵਾਲਿਆਂ ਦੀ ਬਿਮਾਰੀ ਨਹੀਂ ਆ। ਹੁਣ ਸਮਾਂ ਕਿ ਇਹ 25 ਤੋਂ 40 ਦੀ ਉਮਰ ਵਿੱਚ ਵੀ ਯਾਨੀ ਕਿ ਹੋ ਸਕਦਾ ਹੈ। ਇਹ ਇੱਕ ਨਾ ਜਿੱਦਾਂ ਆਟੋਇਮਿਊਨ ਡਿਜ਼ੀਜ਼ ਹੈ। ਆਟੋਇਮਿਊਨ ਹੁੰਦੀ ਹੈ ਜਿਹਦੇ ਵਿੱਚ ਸਰੀਰ ਆਪਣੇ ਆਪ ਨੂੰ ਹਾਰਮ ਕਰਨ ਲੱਗ ਜਾਂਦਾ ਹੈ, ਯਾਨੀ ਕਿ ਜਿਹੜੇ ਸਾਡੇ ਸੈੱਲ ਆ, ਜਿਹੜੇ ਸਾਡੇ ਡੈਮੇਜ ਨੂੰ ਬਚਾਉਂਦੇ ਆ, ਜਿਹੜੀ ਖਰਾਬ ਹੋਣ ਨੂੰ ਬਚਾਉਂਦੇ ਆ, ਜਿਹੜੇ ਮਤਲਬ ਸਾਡੀ ਇਮਿਊਨਿਟੀ ਨੂੰ ਕਰਦੇ ਆ ਜਾਂ ਆਪਣੇ ਸਾਡੇ ਜਿਹੜੇ ਮਸਲ ਦੇ ਆ ਉਹਦੀ ਰਿਪੇਅਰ ਕਰਦੇ, ਉਹਨੂੰ ਹੀ ਸੈੱਲਾਂ ਨੂੰ ਇਹ ਖਤਮ ਕਰਨ ਲੱਗ ਜਾਂਦੇ ਆ। ਸਾਡੇ ਸਰੀਰ ਦਾ ਜਿਹੜਾ ਇਮਿਊਨ ਸਿਸਟਮ ਹੈ, ਜਿਹੜਾ ਸਾਡਾ ਬਿਮਾਰੀਆਂ ਲੜਨ ਦੀ ਸ਼ਕਤੀ ਆ, ਉਹ ਗਲਤੀ ਨਾਲ ਆਪਣੇ ਜੋੜਾਂ 'ਤੇ ਅਟੈਕ ਕਰਨ ਲੱਗ ਜਾਂਦਾ, ਜਿਹਦੇ ਕਰਕੇ ਮਤਲਬ ਇਹ ਇੱਕ ਜਿਹੜਾ ਰੂਮੇਟਡ ਆਰਥਰਾਈਟਸ ਹੈ ਇਹ ਹੁੰਦਾ ਆ, ਜਿਹਦੇ ਕਰਕੇ ਇਹ ਬਹੁਤ ਜ਼ਿਆਦਾ ਗੋਡਿਆਂ ਨੂੰ ਦਰਦਾਂ ਨੂੰ ਪੈਦਾ ਕਰਦਾ। ਜਿਹੜਾ ਇਹਦੇ ਨਾਲ ਕੀ ਹੁੰਦਾ ਆ, ਜੋੜਾਂ ਦੇ ਅੰਦਰ ਸੋਜ ਪੈਣ ਲੱਗ ਪੈਂਦੀ ਆ, ਦਰਦ ਹੋਣ ਲੱਗ ਪੈਂਦੀ ਆ, ਲਾਲੀ ਜਿਹੀ ਹੋਣ ਲੱਗ ਜਾਂਦੀ ਆ। ਅਤੇ ਇਹ ਜਿਹੜਾ ਨਾ ਸਵੇਰੇ ਜਿਹੜੀ ਇਹਦੀ ਕਸਾਵਟ ਆ, ਉਹ ਬਹੁਤ ਹੁੰਦੀ ਆ, ਖਾਸ ਕਰ ਅੱਧੇ ਘੰਟੇ ਸਵੇਰ ਨੂੰ ਜਿਹੜਾ ਇਹਦਾ ਦਰਦ ਬਹੁਤ ਜ਼ਿਆਦਾ ਜਿਹੜਾ ਆ, ਇਹਦਾ ਦਰਦ ਹੋਣ ਲੱਗ ਪੈਂਦਾ। ਅਤੇ ਇਹਦੇ ਤੋਂ ਬਚਣ ਲਈ ਬਹੁਤ ਸਾਰੇ ਤੇਲ ਆਉਂਦੇ, ਮਹਾਮਾਸ਼ ਤੇਲ, ਮਹਾਨਾਰਾਇਣ ਤੇਲ ਆਉਂਦਾ ਆ, ਫਿਰ ਆਪਣੇ ਬਹੁਤ ਸਾਰੇ ਆਉਂਦੇ ਆ ਦੂਜੇ ਕੈਲਸ਼ੀਅਮ ਦੀਆਂ ਸੋਰਸਿਸ ਆਉਂਦੀਆਂ ਹੈ ਨਾ। ਫਿਰ ਇਹਦੇ ਲਈ ਆਪਣੇ ਬਹੁਤ ਸਾਰੀਆਂ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਡਿਟੋਕਸ ਕਰਦੀਆਂ ਆ। ਫਿਰ ਆਪਣੇ ਹੱਡ ਜੋੜ ਵਗੈਰਾ ਆਉਂਦੀ ਆ ਜੜੀ ਬੂਟੀ, ਇੱਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਮਤਲਬ ਇਹਦੀਆਂ ਦਵਾਈਆਂ ਵੀ ਹੈਗੀਆਂ ਆ, ਜਿਹਦੇ ਕਰਕੇ ਆਰਾਮ ਆਉਂਦਾ ਹੈ। ਧੰਨਵਾਦ ਜੀ।